ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਬਲਬੀਰ ਸਿੰਘ ਜੋਸਨ। ਅੱਜ ਅਸੀਂ ਮੌਜੂਦ ਹਾਂ ਪਿੰਡ ਸੋਢੇਵਾਲਾ ਵਿਖੇ। ਇੱਥੇ ਇੱਕ ਨੌਜਵਾਨ ਵੱਲੋਂ ਸਹਾਇਕ ਧੰਦਾ ਅਪਣਾਇਆ ਗਿਆ ਹੈ, ਗੰਡੋਇਆਂ ਤੋਂ ਖਾਦ ਤਿਆਰ ਕੀਤੀ ਜਾ ਰਹੀ ਹੈਗੀ ਹੈ। ਤੁਹਾਨੂੰ ਉਸ ਨੌਜਵਾਨ ਵੀ ਨਾਲ ਵੀ ਮਿਲਾਵਾਂਗੇ, ਕਿਸ ਤਰ੍ਹਾਂ ਦੇ ਉਸਨੇ ਗੰਡੋਇਆਂ ਤੋਂ ਜਿਹੜੀ ਖਾਦ ਤਿਆਰ ਕਰਕੇ ਜਿਹੜਾ ਲੱਖਾਂ ਰੁਪਈਆ ਕਮਾਇਆ ਜਾ ਰਿਹਾ। ਤੁਹਾਨੂੰ ਤਸਵੀਰਾਂ ਦਿਖਾਉਣੇ ਹਾਂ ਕਿਸ ਤਰ੍ਹਾਂ ਦੇ ਉਸ ਵੱਲੋਂ ਜਿਹੜੇ ਗੰਡੋਇਆਂ ਦੇ ਬੈੱਡ ਪਹਿਲਾਂ ਤਿਆਰ ਕੀਤੇ ਜਾਂਦੇ ਨੇ। ਬੈੱਡ ਤਿਆਰ ਕਰਨ ਤੋਂ ਬਾਅਦ ਜਿਹੜੀ ਉਸ ਉੱਪਰ ਪਰਾਲੀ ਪਾ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਉਹਦੇ ਵਿੱਚ ਗੰਡੋਏ ਛੱਡੇ ਜਾਂਦੇ ਨੇ ਤੇ ਗੰਡੋਏ ਜਿਹੜੇ ਹੈਗੇ ਆ ਉਹ ਖਾਦ ਤਿਆਰ ਕਰਦੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸਾਡੇ ਨਾਲ ਉਹ ਵੀਰ ਨੌਜਵਾਨ ਮੌਜੂਦ ਹੈ ਜੀ। ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਮ ਮੋਹਨਜੀਤ ਸਿੰਘ ਹੈ ਜੀ। ਪਿੰਡ ਮੇਰਾ ਚੰਗਾਲੀ ਕਦੀਮ ਹੈ, ਜ਼ਿਲ੍ਹਾ Firozpur ਹੈ ਜੀ, ਜਿੱਥੇ ਅਸੀਂ ਖਾਦ ਤਿਆਰ ਕਰਦੇ ਹਾਂ। Firozpur ਦੇ ਨਾਲ ਹੀ ਪਿੰਡ ਸੋਢੇ ਵਾਲਾ ਹੈਗਾ, ਮੱਲਾਂ ਵਾਲਾ ਰੋਡ ਤੇ ਜੀ।
ਇਹ ਜਿਹੜਾ ਤੁਸੀਂ ਇਹ ਸਹਾਇਕ ਲੋਕ ਜਿਹੜੇ ਅਹ, ਨੌਜਵਾਨ ਨੇ ਉਹ ਬਾਹਰ ਨੂੰ ਭੱਜ ਰਹੇ ਨੇ, ਪਰ ਕੁਝ ਜਿਵੇਂ ਤੁਹਾਡੇ ਵਰਗੇ ਨੌਜਵਾਨ ਹੈਗੇ ਆ ਉਹ ਇੱਥੇ ਰਹਿ ਕੇ ਹੀ ਜਿਹੜਾ ਸਹਾਇਕ ਧੰਦਾ ਅਪਣਾ ਰਹੇ ਨੇ। ਇਹ ਤੁਹਾਡੇ ਮਨ ਦੇ ਵਿੱਚ ਕਿਵੇਂ ਖਿਆਲ ਆਇਆ ਵੀ ਅਸੀਂ ਜਿਹੜਾ ਇਸ ਇਹ ਇਹ ਜਿਹੜਾ ਪ੍ਰੋਜੈਕਟ ਸ਼ੁਰੂ ਕਰ ਸਕਦੇ ਹਾਂ?
ਤੇ ਜੀ ਆਪਣਾ ਜਿਹੜਾ ਖੇਤੀਬਾੜੀ ਦਾ ਕਿੱਤਾ ਉਹ ਪਿਤਾ ਪੁਰਖੀ ਹੈਗਾ ਜੀ। ਅਸੀਂ ਸਾਡੇ ਦਾਦੇ ਪੜਦਾਦੇ ਸਾਰੇ ਖੇਤੀਬਾੜੀ ਨਾਲ ਹੀ ਜੁੜੇ ਹੋਏ ਆ। ਪਿੰਡਾਂ ਨਾਲ ਹੀ ਸਾਡਾ ਜਿਹੜਾ ਪਿਛਲਾ ਜਿਹੜਾ ਬੈਕਗ੍ਰਾਉਂਡ ਸਾਡੀ ਪਿੰਡਾਂ ਨਾਲ ਹੀ ਜੁੜੀ ਹੋਈ ਹੈ। ਇਹ ਅਸੀਂ ਜਿਹੜਾ Vermicompost ਦਾ ਖਾਦ ਦਾ ਜਿਹੜਾ ਅਸੀਂ ਲਾਉਣ ਦਾ ਕੰਮ ਸ਼ੁਰੂ ਕਰਨ ਦਾ ਅਸੀਂ ਸੋਸ਼ਲ ਮੀਡੀਆ ਤੇ YouTube ਵਗੈਰਾ ਤੋਂ ਹੀ ਦੇਖਿਆ ਸੀ। ਉੱਥੋਂ ਦੇਖਦੇ ਹੌਲੀ ਹੌਲੀ ਦੇਖਦੇ ਦੇਖਦੇ ਅਸੀਂ ਆਪਣਾ ਇਹ ਜਿਹੜਾ ਪ੍ਰੋਜੈਕਟ ਹੈਗਾ ਅਸੀਂ ਸ਼ੁਰੂ ਕਰਤਾ ਜੀ।
ਬਿਲਕੁਲ ਜੀ, ਤੁਸੀਂ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਹੈ ਗੰਡੋਇਆਂ ਤੋਂ ਖਾਦ ਤਿਆਰ ਦਾ, Vermicompost ਤਿਆਰ ਕਰਨ ਦਾ। ਇਸ ਦਾ ਜਿਹੜਾ ਸਟਾਰਟਿੰਗ ਆ ਉਹ ਕਿਸ ਕਿੱਥੋਂ ਸਟਾਰਟ ਹੁੰਦੀ ਆ ਤੇ ਉਹਦਾ ਜਿਹੜਾ ਹੈਗਾ ਪਹਿਲਾ ਸਟੈਪ ਕੀ ਆ ਜਿੱਥੋਂ ਇਹ Vermicompost ਤਿਆਰ ਕਰਨ ਦਾ ਜਿਹੜਾ ਮੁੱਢ ਵੱਜਦਾ?
ਸਟਾਰਟਿੰਗ ਦਾ ਵੀਰ ਜੀ, ਇੱਕ ਤਾਂ ਪਹਿਲਾਂ ਤੁਹਾਡੇ ਕੋਲ ਜਿਹੜੀ ਜ਼ਮੀਨ ਹੈਗੀ ਹੈ ਉਹ ਪਲੇਨ ਹੋਣੀ ਚਾਹੀਦੀ ਹੈ, ਪਲੱਸ ਉਹ ਜਿਹੜੀ ਕਿ ਬਰਸਾਤੀ ਟਾਈਮ 'ਚ ਪਾਣੀ 'ਚ ਨਹੀਂ ਡੁੱਬਣੀ ਚਾਹੀਦੀ। ਜੇਕਰ ਉਹ ਪਾਣੀ 'ਚ ਡੁੱਬਦੀ ਹੈ ਤਾਂ ਤੁਹਾਡਾ ਜਿਹੜਾ Vermicompost ਦਾ ਜਿਹੜਾ ਬਿਜ਼ਨਸ ਹੈਗਾ, ਕੰਮ ਹੈਗਾ, ਉੱਥੇ ਸਹੀ ਨਹੀਂ ਰਹੂਗਾ ਜੀ, ਕਿਉਂ ਜਿਹੜੇ ਬੈੱਡ ਹੈਗੇ ਪਾਣੀ 'ਚ ਨਹੀਂ ਡੁੱਬਣੇ ਚਾਹੀਦੇ। ਸਭ ਤੋਂ ਪਹਿਲਾਂ ਦੂਸਰਾ ਜਿਹੜਾ ਸਿਸਟਮ ਇਹਦਾ ਸਭ ਤੋਂ ਪਹਿਲਾਂ ਹੈਗਾ ਉਹ Gobar ਹੈਗਾ ਜੀ।
ਠੀਕ ਹੈ ਜੀ।
ਤੁਹਾਨੂੰ ਸਭ ਤੋਂ ਪਹਿਲਾਂ ਜਿਹੜਾ Gobar ਹੈ, Gobar ਦਾ ਹੀ ਚੈਨ ਕਰਨਾ ਪੈਂਦਾ ਜੀ।
ਹੂੰ ਹੂੰ
ਇਹ ਖਾਦ ਬਣਾਉਣ ਲਈ ਜਿਹੜਾ Gobar ਹੈਗਾ ਇਹ ਬਿਲਕੁਲ ਤੁਹਾਨੂੰ ਤਾਜ਼ਾ ਹੋਣਾ ਚਾਹੀਦਾ ਜੀ, ਜਿਹਨੂੰ ਪੀਲਾ ਰੰਗ ਆਪਾਂ ਕਹਿ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਹੀ ਗਡੋਏ ਜਿਹੜੇ ਇਹਨੂੰ ਹੀ ਖਾਂਦੇ ਆ।
ਠੀਕ।
ਜੇਕਰ ਇਹ Gobar ਕਾਲਾ ਹੋਊਗਾ ਤੇ ਗਡੋਏ ਬਿਲਕੁਲ ਵੀ ਇਹਨੂੰ ਨਹੀਂ ਖਾਂਦੇ ਜੀ। ਜਿਹੜਾ Gobar ਦਾ ਚੈਨ ਹੈ ਇਹ ਬਹੁਤ ਜ਼ਰੂਰੀ ਹੈ। ਇਹਦੇ ਤੋਂ ਜੇ Gobar ਆਪਣਾ ਮਾੜਾ ਆ ਗਿਆ, ਸਮਝੋ ਵੀ ਆਪਣੀ ਜਿਹੜੀ ਖਾਦ ਹੈਗੀ ਉਹਦੀ ਕੁਆਲਿਟੀ ਬਿਲਕੁਲ ਵੀ ਨਹੀਂ ਸਹੀ ਹੋਊਗੀ, ਮਿੱਟੀ ਰਲਿਆ ਵਿੱਚ ਜਾਂ ਕੱਖ ਹੋ ਗਏ ਜਾਂ ਲਿਫਾਫੇ ਹੋ ਗਏ ਜੀ।
ਜੇਕਰ ਆਪਾਂ ਗੱਲ ਕਰਦੇ ਇਹ Gobar ਦੇ ਵਿੱਚ ਜਿਹੜਾ ਹੈਗਾ ਪਿਸ਼ਾਬ ਹੁੰਦਾ ਪਸ਼ੂਆਂ ਦਾ ਜਾਂ ਇਹ ਮਤਲਬ Gobar ਚੱਲਿਆ ਜਾਂਦਾ, ਇਹਦੇ ਵਿੱਚ ਤੇਜ਼ਾਬ ਹੁੰਦਾ, ਤੇਜ਼ਾਬ ਨੂੰ ਖਤਮ ਕਰਨ ਵਾਸਤੇ ਕੀ ਕਰਦੇ ਹੋ?
ਇਹਦੇ 'ਚ ਵੀਰ ਜੀ ਇਸ ਤਰ੍ਹਾਂ ਹੈ, ਜਿਹੜਾ ਤੁਸੀਂ ਦੇ- ਤੁਸੀਂ ਦੇਖ ਹੀ ਸਕਦੇ ਹੋ ਜਿਹੜਾ ਕਿ Gobar ਹੈਗਾ, Gobar ਨੂੰ ਅਸੀਂ ਪਹਿਲਾਂ ਤੋਂ ਇੱਕ ਢੇਰ ਲਗਾ ਕੇ ਉਹਨੂੰ ਪਾਣੀ ਮਾਰਦੇ ਹਾਂ ਜੀ।
ਹੂੰ ਹੂੰ
ਪਾਣੀ ਮਾਰਨ ਦੇ ਨਾਲ ਜਿਹੜਾ ਇਹਨੂੰ ਜਿਵੇਂ ਆਪਾਂ ਵਾਸ਼ ਕਰਨਾ ਹੀ ਕਹਿ ਦਿੰਦੇ, ਉਹਦੇ ਵਿੱਚੋਂ ਜਿਹੜਾ ਇਹਨਾਂ ਦਾ ਮਥੇਨ ਗੈਸ ਤੇ ਤੇਜ਼ਾਬ ਹੁੰਦਾ ਉਹ ਬਾਹਰ ਆ ਜਾਂਦਾ।
ਅੱਛਾ ਜੀ।
ਤੇ ਉਹ ਬਾਹਰ ਆਉਣ ਨਾਲ ਇੱਕ ਤਾਂ ਇਹਦਾ ਜਿਹੜਾ ਤਸੀਰ Gobar ਦੀ ਆਪਾਂ ਨੂੰ ਪਤਾ ਹੀ ਗਰਮ ਹੁੰਦੀ ਹੈ ਜੀ, ਇੱਕ ਤਾਂ ਉਹ ਠੰਡੀ ਹੋ ਜਾਂਦੀ ਹੈ ਜੀ ਤੇ ਪਲੱਸ ਮਥੇਨ ਗੈਸ ਨਿਕਲ ਜਾਂਦੀ ਹੈ।
ਹੂੰ ਹੂੰ
ਫਿਰ ਅਸੀਂ ਇਹਨੂੰ ਆਪਦੇ ਬੈੱਡ ਦੇ ਉੱਪਰ ਪਾ ਦਈਦਾ, ਉਹਦੇ ਨਾਲ ਜਿਹੜੇ ਗਡੋਏ ਹੈਗੇ ਉਹ ਮਰਦੇ ਨਹੀਂ ਗੇ ਬਿਲਕੁਲ ਵੀ।
ਪਿੰਡ ਦੀ ਸਰਪੰਚੀ ਵੀ ਕੀਤੀ ਹੈ, ਪਿੰਡ ਚਗਾਲੀ ਜਦੀਦ ਦੇ ਤੁਸੀਂ ਅਹ, ਕਦੀਮ ਦੇ ਤੁਸੀਂ ਸਾਬਕਾ Sarpanch ਰਹੇ ਹੋ।
ਹਾਂਜੀ।
ਰਿਸ਼ਤੇਦਾਰ ਅਹ, ਅਹ, ਨਹੀਂ ਇਹ ਦੇ ਮਨਾ ਕਰਦੇ ਵੀ ਇਹ ਇਹ ਕਿਹੜੇ ਕੰਮ ਨੂੰ ਅਹ, Sarpanch ਸਾਹਿਬ ਲੱਗ ਗਏ ਨੇ, ਵੀ ਇਹ ਅਹ, ਮਤਲਬ ਇਹਨਾਂ ਕੀ Gobar ਦੇ ਵਿੱਚ ਹੱਥ ਮਾਰ ਰਹੇ ਨੇ ਕਿੱਦਾਂ?
ਤੁਸੀਂ ਜੋਸਨ ਸਾਹਿਬ ਕੋਈ ਵੀ ਮੰਨ ਲਓ ਆਪਾਂ ਕੰਮ ਸ਼ੁਰੂ ਕਰਦੇ ਹਾਂ ਤਾਂ ਤੁਹਾਨੂੰ ਪਤਾ ਹੀ ਹੈ ਜੋਸਨ ਸਾਹਿਬ, ਆਪਣੇ Punjab 'ਚ ਲੋਕਾਂ ਨੇ ਕੋਈ ਚੰਗਾ ਕਹਿੰਦਾ, ਕੋਈ ਮਾੜਾ ਕਹਿੰਦਾ, ਪਰ ਆਪਾਂ ਇਹ ਸੋਚਿਆ ਵੀ ਕੰਮ ਕੋਈ ਵੀ ਚੰਗਾ ਮਾੜਾ ਨਹੀਂ ਹੁੰਦਾ। ਆਪਣੇ ਜਿਹੜੇ ਪੰਜਾਬੀ ਲੋਕ ਬਾਹਰ ਜਾ ਕੇ ਵੀ ਕਈ ਕੰਮ ਕਰਦੇ ਆ ਤੇ ਉਦੋਂ ਚੰਗਾ ਵੀ ਆਪਾਂ Punjab ਦੇ ਵਿੱਚ ਰਹਿ ਕੇ ਹੀ ਆਪਣਾ ਖੇਤੀਬਾੜੀ ਨਾਲ ਜੁੜਿਆ ਧੰਦਾ ਹੈ। ਸੋ ਆਪਾਂ ਰਿਸ਼ਤੇਦਾਰਾਂ ਦੀ ਪਰਵਾਹ ਨਹੀਂ ਕੀਤੀ, ਕੋਈ ਮਜ਼ਾਕ ਕਰੀ ਜਾਵੇ ਜਾਂ ਨਾ ਕਰੀ ਜਾਵੇ, ਆਪਣੇ ਮਨ ਨੂੰ ਤਸੱਲੀ ਹੈ ਵੀ ਆਪਾਂ ਕੋਈ ਆਪਣਾ ਵਧੀਆ ਕੰਮ ਕਰ ਰਹੇ ਹਾਂ, ਇਹਦੇ 'ਚ ਕੋਈ ਮਾੜਾ ਕੰਮ ਨਹੀਂ ਹੈਗਾ ਜੀ।
ਜੀ, ਜਿਹੜਾ ਤੁਸੀਂ Vermicompost ਦਾ ਜਿਹੜਾ ਅਹ, ਸ਼ੁਰੂ ਕੰਮ ਕੀਤਾ ਸੀਗਾ, ਇਹ ਕਿੰਨੇ ਬੈੱਡ ਤੋਂ ਜਿਹੜਾ ਸਟਾਰਟ ਕੀਤਾ ਗਿਆ ਸੀ ਤੇ ਹੁਣ ਜਿਹੜੇ ਅਹ, ਕਿੱਥੋਂ ਤੱਕ ਪਹੁੰਚ ਚੁੱਕੇ?
ਅਸੀਂ ਵੀਰ ਜੀ ਜੋ ਸਟਾਰਟ ਕੀਤਾ ਸੀ, ਅਸੀਂ ਛੇ ਬੈੱਡ ਹੀ ਲਾਏ ਸੀਗੇ ਜੀ ਸ਼ੁਰੂ ਦੇ ਵਿੱਚ। ਕੋਈ ਕਰਨਾਲ 'ਚ ਸਾਡਾ ਮਿੱਤਰ ਸੀਗਾ, ਉਹਨੇ ਸਾਨੂੰ ਉੱਥੋਂ ਗਡੋਏ ਲੈ ਕੇ ਉਸ ਟਾਈਮ ਦਿੱਤੇ ਸੀਗੇ। ਚਲੋ ਉਦੋਂ ਸਾਨੂੰ ਕੋਈ ਇੰਨੀ ਜ਼ਿਆਦਾ ਨੌਲੇਜ ਵੀ ਨਹੀਂ ਸੀ ਹੈਗੀ। ਹੌਲੀ ਹੌਲੀ ਅਸੀਂ ਜਿਸ ਤਰ੍ਹਾਂ ਇਹਦੇ ਵਿੱਚ ਵਿਚਰਨਾ ਸ਼ੁਰੂ ਕੀਤਾ, ਕੋਈ ਵੀ ਕੰਮ ਆਪਾਂ ਜਿਵੇਂ ਜਿਵੇਂ ਉਹਦੀ ਫੀਲਡ ਦੇ ਵਿੱਚ ਆਵਾਂਗੇ, ਆਪਾਂ ਨੂੰ ਉਹਦੇ ਨਫੇ ਨੁਕਸਾਨ ਜਿਹੜੇ ਸਾਰੇ ਪਤਾ ਚੱਲਣੇ ਸ਼ੁਰੂ ਹੋ ਜਾਂਦੇ ਆ ਜੀ।
ਤੇ ਆਪਣਾ ਅਹ, ਵੀਰ ਜੀ, ਇਹ ਜਿਹੜੀ ਉੱਪਰ ਅਹ, ਪਰਾਲੀ ਪਾਈ ਗਈ ਹੈਗੀ ਹੈ ਬੈੱਡਾਂ ਉੱਤੇ, ਇਹਦਾ ਕੀ ਕਾਰਨ ਹੈਗਾ? ਇਹ ਕਿਉਂ ਉੱਤੇ ਬੈੱਡ ਤੇ ਜਿਹੜੀ ਪਰਾਲੀ ਦਿੱਤੀ ਗਈ?
ਪਰਾਲੀ ਦਾ ਇੱਕ ਤਾਂ ਇਹ ਆ ਵੀ ਜੇ ਇਹਦੇ ਵਿੱਚ ਨਾਈਟ੍ਰੋਜਨ ਬਹੁਤ ਜ਼ਿਆਦਾ ਹੁੰਦੀ ਹੈ, ਵੈਸੇ ਵੀ ਆਪਣੀ ਜਿਹੜੀ ਫਸਲਾਂ ਲਈ ਇਹ ਚੰਗਾ ਹੁੰਦੀ ਹੈ। ਦੂਜਾ ਇਹ ਪਰਾਲੀ ਇੱਕ ਮੋਇਸਚਰ ਰੱਖਦੀ ਹੈ, ਗਡੋਇਆਂ ਨੂੰ ਮੋਇਸਚਰ ਦੇਣਾ ਜ਼ਰੂਰੀ ਹੁੰਦਾ।
ਹੂੰ
ਪਲੱਸ ਇਹ ਥੋੜਾ ਜਿਹਾ ਜਿਹੜੇ ਗਡੋਏ ਹੁੰਦੇ ਆਸਟ੍ਰੇਲੀਅਨ ਨਸਲ ਦੇ ਜਿਹੜੇ ਗਡੋਏ ਆ, ਥੋੜਾ ਹਨੇਰੇ 'ਚ ਰਹਿਣਾ ਪਸੰਦ ਕਰਦੇ ਆ। ਸੋ ਇਸ ਕਰਕੇ ਪਰਾਲੀ ਦੇ ਦੋ ਤਿੰਨ ਫਾਇਦੇ ਹੈਗੇ ਆ।
ਹੂੰ
ਕਈ ਲੋਕ ਪਰਾਲੀ ਦੇ ਉੱਪਰ ਬੋਰੀਆਂ, ਇਹ ਬੈੱਡ ਦੇ ਉੱਪਰ ਬੋਰੀ ਵੀ ਪਾ ਲੈਂਦੇ ਆ, ਪਰ ਸਾਨੂੰ ਜੋ ਸਾਡਾ ਤਜਰਬਾ ਦੋ ਸਾਲ ਦਾ, ਜਿਹੜੀ ਪਰਾਲੀ ਹੈਗੀ ਉਹ ਸਭ ਤੋਂ ਬੈਸਟ ਹੈ ਜੀ।
ਤੇ ਇਹ ਆਪਾਂ ਗੱਲ ਕਰਦੇ ਜੇ ਜਿਹੜਾ ਤੁਸੀਂ ਬੈੱਡ ਤਿਆਰ ਕਰਦੇ ਹੋ, ਇਹ ਬੈੱਡ ਦੀ ਲੰਬਾਈ ਕਿੰਨੀ ਹੈਗੀ ਆ, ਇਹ ਕਿੰਨਾ ਚੌੜਾਈ ਦੇ ਵਿੱਚ ਮਤਲਬ ਇਹਨੂੰ ਬਣਾਉਂਦੇ ਹੋ?
ਇਹ ਬੈੱਡ ਦੀ ਜਿਹੜੀ ਆਪਣੀ ਲੰਬਾਈ ਹੈਗੀ ਹੈ ਤੇ ਚੌੜਾਈ, ਉਹ ਜੋ ਆਲ ਇੰਡੀਆ ਤੇ ਸਾਰਾ ਸਟੈਂਡਰਡ ਸਾਈਜ਼ ਚੱਲਦਾ ਤੀਹ ਬਾਈ ਅੱਠ ਸਾਈਜ਼ ਇਹਨਾਂ ਸਾਰਿਆਂ ਦਾ ਜੀ।
ਹੂੰ ਹੂੰ
ਤੇ ਅਸੀਂ ਵੀ ਉਹ ਸਾਰੇ ਜਿੰਨੇ ਬੈੱਡਸ ਹੈਗੇ ਤੀਹ ਬਾਈ ਅੱਠ ਦੇ ਸਾਈਜ਼ 'ਚ ਹੀ ਰੱਖੇ ਹੋਏ ਆ ਜੀ।
ਠੀਕ ਆ ਜੀ। ਇਸ ਜਿਹੜਾ ਬੈ- ਬੈੱਡ ਤਿਆਰ ਹੋ ਜਾਂਦਾ ਹੈਗਾ, ਇਹਦੇ ਵਿੱਚ ਕਿੰਨਾ ਕੁ ਜਿਹੜਾ Gobar ਪੈ ਜਾਂਦਾ ਹੈਗਾ?
ਇਹ Gobar ਇਹਦੇ ਵਿੱਚ ਜਿਹੜੀ ਚੌਦਾਂ ਸੱਤ ਦੀ ਟਰਾਲੀ ਹੁੰਦੀ ਹੈ, ਤਿੰਨ ਚਾਰ ਫੁੱਟ ਉੱਚੀ ਹੁੰਦੀ ਹੈ, ਉਹ ਇੱਕ ਟਰਾਲੀ ਪੂਰਾ ਜਿਹੜਾ ਬੈੱਡ ਤੀਹ ਬਾਈ ਅੱਠ ਦਾ ਹੁੰਦਾ ਉਹ ਕਵਰ ਕਰ ਜਾਂਦੀ ਹੈ ਜੀ।
ਕਵਰ ਕਰ ਜਾਂਦੀ। ਤੇ ਜੇ ਇਹਦੇ ਵਿੱਚ ਜਿਹੜੀ ਗਡੋਏ ਦੀ ਮਾਤਰਾ ਹੈਗੀ ਆ, ਉਹ ਕਿੰਨੀ ਕੁ ਮਤਲਬ ਇਸ ਬੈੱਡ ਦੇ ਵਿੱਚ ਜਿਹੜੇ ਪਾਏ ਜਾਂਦੇ ਨੇ?
ਗਡੋਏ ਦੀ ਮਾਤਰਾ ਇਸ ਤਰ੍ਹਾਂ ਹੈ ਜੋਸਨ ਸਾਹਿਬ, ਜਿਹੜਾ ਆਪਣਾ ਇੱਕ ਬਾਈ ਚਾਰ, ਇੱਕ ਫੁੱਟ ਲੰਮਾ, ਚਾਰ ਫੁੱਟ ਚੌੜਾ, ਇਹਦੇ ਵਿੱਚ ਇੱਕ ਕਿਲੋ ਜਿਹੜਾ ਗਡੋਆ ਹੁੰਦਾ ਉਹ ਬਹੁਤ ਹੁੰਦਾ ਜੀ।
ਠੀਕ ਆ ਜੀ।
ਇੱਕ ਕਿਲੋ ਗਡੋਆ। ਤੇ ਪੂਰੇ ਬੈੱਡ ਦੇ ਵਿੱਚ ਜਿਹੜੇ ਹੈਗੇ ਆ ਕਿੰਨੇ ਗਡੋਏ ਪੈ ਜਾਂਦੇ?
ਇੱਕ ਕਿਲੋ ਪੂਰੇ ਬੈੱਡ ਦੇ ਵਿੱਚ ਜਿਵੇਂ ਤੀਹ ਬਾਏ ਚਾਰ ਦਾ ਬੈੱਡ ਹੈ, ਉਹਦੇ ਵਿੱਚ ਤੀਹ ਕਿਲੋ ਜਿਹੜਾ ਗਡੋਆ ਕੇ ਪੈ ਜਾਂਦਾ ਇੱਕ ਬੈੱਡ ਦੇ ਵਿੱਚ ਜੀ।
ਤੀਹ ਕਿਲੋ ਬੈੱਡ ਦਾ ਪੈ ਜਾਂਦਾ।
ਹਾਂਜੀ, ਤੀਹ ਕਿਲੋ ਗਡੋਆ ਜੀ।
ਤੇ ਇਹ ਇਹਦੇ ਤੋਂ ਕਿੰਨੀ ਕੁ ਜਿਹੜੀ ਹੈਗੀ ਹੈ ਖਾਦ ਜਿਹੜੀ ਹੈ ਤਿਆਰ ਹੋ ਜਾਂਦੀ ਹੈਗੀ ਗਡੋਏ ਤੋਂ?
ਖਾਦ ਦੇ ਬੈੱਡ ਦੇ ਵਿੱਚੋਂ ਦੇਖੋ ਜੀ, ਜਿਵੇਂ ਵੈਦਰ ਤੇ ਥੋੜਾ ਡਿਪੈਂਡ ਕਰਦਾ, ਅਦਰਵਾਈਜ਼ ਜਿਹੜੀ ਚਾਰ ਤੋਂ ਲੈ ਕੇ ਛੇ ਕੁਇੰਟਲ ਦੇ ਵਿੱਚ ਵਿੱਚ ਖਾਦ ਨਿਕਲ ਆਉਂਦੀ ਹੈ ਜੀ।
ਖਾਦ ਨਿਕਲ ਆਉਂਦੀ ਹੈ।
ਹਾਂਜੀ ਹਾਂਜੀ, ਖਾਦ ਤਿਆਰ ਹੋ ਜਾਂਦੀ ਹੈ।
ਤੇ ਇਹਦੇ ਵਿੱਚ ਜਿਹੜੇ ਆਪਾਂ ਗਡੋਏ ਪਾਏ ਹੁੰਦੇ ਆ, ਉਹ ਵੀ ਵੱਧਦੇ ਫੁੱਲਦੇ ਆ ਕਿੱਦਾਂ ਜੀ ਮਤਲਬ?
ਜਿਹੜੇ ਗਡੋਏ ਹੈਗੇ ਤਾਂ ਕੁਦਰਤੀ ਬਹੁਤ ਬਲਵਾਨ ਚੀਜ਼। ਇੱਕ ਤਾਂ ਤੁਹਾਨੂੰ ਮੈਂ ਜੋਸਨ ਸਾਹਿਬ ਦੱਸਦਾ, ਜਿਹੜੇ ਮੇਲ ਫੀਮੇਲ ਹੈਗੇ ਆ ਇਹ ਜੁਆਇੰਟ ਹੀ ਹੁੰਦੇ ਆ ਜੀ, ਇਹਨਾਂ 'ਚ ਮੇਲ ਫੀਮੇਲ ਨਹੀਂ ਹੁੰਦੇ।
ਹੂੰ ਹੂੰ ਹੂੰ
ਤੇ ਸੋ ਜਿਹੜੇ ਆਪਣੇ ਗਡੋਏ ਹੈਗੇ ਇਹਨਾਂ ਦੀ ਮਾਤਰਾ ਤਾਂ ਬਹੁਤ ਜ਼ਿਆਦਾ ਵੱਧਦੀ ਹੈ ਜੀ। ਇਹ ਤੁਸੀਂ ਲਾ ਲਓ ਲਗਭਗ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਜਿਹੜੇ ਗਡੋਏ ਹੈਗੇ ਆ ਉਹ ਆਪਾਂ ਜੇ ਇੱਕ ਤੀਹ ਬਾਏ ਚਾਰ ਵਾਲੇ ਬੈੱਡ ਦੇ ਵਿੱਚ ਆਪਾਂ ਤੀਹ ਕਿਲੋ ਪਾਏ ਹੁੰਦੇ ਆ ਤੇ ਸੱਠ ਕਿਲੋ ਤੋਂ ਵੀ ਪਲੱਸ ਹੋ ਜਾਂਦੇ ਆ ਜੀ।
ਹੂੰ ਸੱਠ ਕਿਲੋ ਪਲੱਸ ਹੋ ਜਾਂਦੇ। ਇਹ ਗਡੋਏ ਜਿਹੜੇ ਹੈਗੇ ਕਿੰਨੇ ਕੁ ਬੱਚੇ ਪੈਦਾ ਹੋਏ?
ਹਾਂਜੀ ਹਾਂਜੀ,
ਇੱਕ ਇੱਕ ਗਡੋਆ ਕਿੰਨੇ ਕੁ ਬੱਚੇ ਪੈਦਾ ਤਿਆਰ ਕਰਦਾ?
ਇੱਕ ਗਡੋਆ ਵੀਹ ਤੋਂ ਪੱਚੀ ਆਂਡੇ ਵੀ ਦੇ ਦਿੰਦਾ ਹੈ ਜੀ ਮੈਕਸਿਮਮ, ਵੈਦਰ ਤੇ ਡਿਪੈਂਡ ਕਰਦਾ।
ਹੂੰ ਹੂੰ
ਜਿਹੜਾ ਇਹ ਵੈਦਰ ਚੱਲ ਰਿਹਾ, ਸਤੰਬਰ ਦਾ ਮਹੀਨਾ ਜਦੋਂ ਆ ਜਾਊਗਾ ਨਾ ਜੀ, ਉਦੋਂ ਜਿਹੜੇ ਆਪਣੇ ਇਹਨਾਂ ਦੀ ਜਿਹੜੀ ਮਾਤਰਾ ਹੋਊਗੀ ਉਹ ਬਹੁਤ ਵਧੀਆ। ਤੁਸੀਂ ਆਪ ਹੀ ਦੇਖ ਸਕਦੇ ਹੋ ਗਡੋਏ, ਇਹਦੇ ਵਿੱਚ ਬੱਚੇ ਵੀ ਹੈਗੇ ਆ।
ਹੂੰ ਹੂੰ ਤੇ ਇਹ Sarpanch ਸਾਹਿਬ, ਇਹ ਪਤਾ ਕਿਵੇਂ ਚੱਲਦਾ ਹੈਗਾ ਵੀ ਜਿਹੜੇ ਇਹ ਗਡੋਏ ਹੈਗੇ ਆ ਇਹ ਇਹ ਮਰ ਮਰ ਰਹੇ ਆ ਜਾਂ ਇਹਨਾਂ ਨੂੰ ਮਤਲਬ ਮਰਨ ਤੋਂ ਬਚਾਉਣ ਵਾਸਤੇ ਕਿੰਨਾ
ਮਰਨ ਦਾ ਜੋਸਨ ਸਾਹਿਬ ਇਹਦਾ ਸਭ ਤੋਂ ਵਧੀਆ ਫੰਡਾ ਮੰਨ ਲਓ ਇਸ ਤਰ੍ਹਾਂ, ਜਿਵੇਂ ਹੁਣ ਆਪਣਾ ਬੈੱਡ ਕੀਤਾ ਹੈ ਜੀ, ਇਹਨੂੰ ਆਪਾਂ ਡੇਲੀ ਇੱਕ ਅੱਧਾ ਦਿਨ ਛੱਡ ਕੇ ਇਹਦੇ ਵਿੱਚ ਇਸ ਤਰ੍ਹਾਂ ਹੱਥ ਪਾ ਕੇ ਇਹਨਾਂ ਦੀ ਨਮੀ ਚੈੱਕ ਕਰਨੀ ਹੁੰਦੀ ਹੈ ਜੀ। ਜਿਹੜਾ Gobar ਹੈ ਉਹ ਪੂਰਾ ਠੰਡਾ ਹੋਣਾ ਚਾਹੀਦਾ। Gobar ਜੇ ਗਰਮ ਹੋਊਗਾ ਤੇ ਫੇਰ ਹੀ ਇਹ ਮਰਨੇ ਸ਼ੁਰੂ ਹੁੰਦੇ ਆ, ਅਦਰਵਾਈਜ਼ ਇਹਨਾਂ ਨੂੰ ਕੋਈ ਇਹੋ ਜਿਹੀ ਦਿੱਕਤ ਨਹੀਂ ਹੁੰਦੀ ਵੀ ਇਹ ਮਰਨਗੇ ਜੀ।
ਤੇ ਕਿੰਨੇ ਪਤਾ ਕਿਵੇਂ ਚੱਲਦਾ ਵੀ ਇਹ ਹੁਣ ਜਿਹੜੀ ਉੱਪਰ ਇਹ ਖਾਦ ਤਿਆਰ ਹੋ ਚੁੱਕੀ ਆ ਜੀ ਕਿੱਦਾਂ?
ਖਾਦ ਇਸ ਤਰ੍ਹਾਂ ਹੁੰਦੀ ਹੈ ਜੀ, ਮੰਨ ਲਓ ਤੁਸੀਂ ਆਹ ਬੈੱਡ ਦੇਖਦੇ, ਯਾਨੀ ਕਿ ਲਗਭਗ ਸਾਡਾ ਚਾਲੀ ਕੁ ਦਿਨ ਪੁਰਾਣਾ ਬੈੱਡ ਹੈਗਾ ਜੀ। ਅਸੀਂ ਬੈੱਡਸ ਤੇ ਨੰਬਰ ਵੀ ਲਾਏ ਆ, ਇਹਨੂੰ ਅਸੀਂ ਨੌ ਨੰਬਰ ਦਿੱਤਾ ਹੋਇਆ ਕਿ ਉਹ ਪਤਾ ਚੱਲਦਾ ਰਹਿੰਦਾ ਵੀ ਕਿਹੜੇ ਬੈੱਡ ਨੂੰ ਕਿੰਨੇ ਦਿਨ, ਅਸੀਂ ਪੂਰਾ ਚਾਰਟ ਬਣਾ ਕੇ ਰੱਖਿਆ ਜੀ। ਤੁਸੀਂ ਉੱਪਰੋਂ ਦੇਖੋਗੇ ਜਿਹੜੀ ਖਾਦ ਹੈਗੀ ਇਹ Gobar ਜਿਹੜੀ ਛੱਡ ਚੁੱਕੀ ਹੈ ਤੇ ਇਹਦਾ ਜਿਹੜਾ ਭੁਰਭੁਰਾਪਨ ਵੀ ਆ ਚੁੱਕਾ, ਬਲੈਕ ਕਲਰ ਦੀ ਹੋ ਚੁੱਕੀ ਹੈ ਜੀ।
ਤੇ ਇਹ ਬੈੱਡ ਤੋਂ ਜਦੋਂ ਤੁਸੀਂ ਮੰਨ ਲਓ ਇਹ ਤਿਆਰ ਹੋ ਚੁੱਕੀ ਹੈ ਜੀ, ਤੇ ਜਿਹੜੀ ਥੱਲੇ ਮੰਨ ਲਓ ਜਿਹੜੀ ਆਪਣਾ ਕਿੰਨਾ ਕੁ ਪਤਾ ਲੱਗਦਾ ਵੀ ਜਿਹੜੀ ਦੂਜੀ ਜਿਹੜੀ ਖਾਦ ਜਿਹੜੀ ਤਿਆਰ ਨਹੀਂ ਹੋਈ, ਉਹ ਕਿਵੇਂ ਪਤਾ ਲੱਗਦਾ ਵੀ ਇੰਨੀ ਕੁ ਤਿਆਰ?
ਹਾਂਜੀ, ਇਹਨੂੰ ਆਪਾਂ ਇਹਦਾ ਹੋਰ ਕੋਈ ਪੈਰਾਮੀਟਰ ਨਹੀਂ ਹੈਗਾ, ਇਹਨੂੰ ਆਪਾਂ ਥੋੜਾ ਨੱਪ ਕੇ ਦੇਖ ਲਾਂਗੇ। ਜਿੱਥੇ ਗਡੋਏ ਆਪਣੇ ਆ ਜਾਣ ਜੀ, ਜਾਂ Gobar ਜਿਵੇਂ ਕੱਚਾ Gobar ਆ ਜਾਂਦਾ, ਤੁਸੀਂ ਆਪ ਹੀ ਦੇਖ ਸਕਦੇ ਹੋ ਜੀ, ਜਿੱਥੇ ਕੱਚਾ Gobar ਆ ਗਿਆ ਉਹ ਤਿਆਰ ਨਹੀਂ ਹੋਈ ਜੀ।
ਹੂੰ
ਜਿਹੜੇ ਗਡੋਏ ਹੈਗੇ ਆਪਣੇ ਆਪ ਹੀ ਇਹ ਜਿਹੜਾ ਉੱਪਰਲੀ ਲੇਅਰ ਨੂੰ ਛੱਡ ਕੇ ਜਿੱਥੋਂ ਗਡੋਆ ਖਾ ਜਾਂਦੇ ਆ ਨਾ ਜੀ, ਇਹ ਉਹਦੇ ਥੱਲੇ ਚਲੇ ਜਾਂਦੇ ਜੀ Gobar ਦੇ ਵਿੱਚ। ਇਹਨਾਂ ਕੱਚਾ Gobar ਹੀ ਖਾਣਾ, ਜਿੱਥੋਂ ਖਾਦ ਬਣ ਗਈ ਉਹਨੂੰ ਛੱਡ ਦਿੰਦੇ ਜੀ।
ਉਹਨੂੰ ਛੱਡ ਜਾਂਦੇ ਆ।
ਹਾਂਜੀ, ਉਸ ਉਸ Gobar ਨੂੰ ਇਹਨਾਂ ਨੇ ਛੱਡ ਹੀ ਦੇਣਾ ਹੁੰਦਾ ਜੀ।
ਤੇ ਵੀਰ ਜੀ, ਇਹ ਕਿੰਨੇ ਕੁ ਤੋਂ ਜਿਹੜੀ ਹੈਗੀ ਆ ਤੁਸੀਂ ਇਹ ਸਟਾਰਟ ਕੀਤਾ ਸੀ ਕੰਮ, ਤੇ ਅੱਜ ਕਿੰਨੇ ਕੁ ਜਿਹੜੇ ਤੁਸੀਂ ਬੈੱਡ ਤਿਆਰ ਕਰ ਚੁੱਕੇ ਹੋ ਤੇ ਕਿੰਨੇ ਕੁ ਜਿਹੜਾ ਗਡੋਇਆਂ ਤੋਂ ਨਫਾ ਕਮਾ ਚੁੱਕੇ ਹੋ?
ਭਾਜੀ ਅਸੀਂ ਜਿਹੜਾ ਸਟਾਰਟ ਕੀਤਾ ਸੀ ਛੇ ਬੈੱਡ ਤੋਂ ਕੀਤਾ ਸੀ, ਅੱਜ ਸਾਡੇ ਕੋਲ ਛਿਆਲੀ ਦੇ ਕਰੀਬ ਬੈੱਡ ਹੈਗੇ ਆ ਜੀ। ਤੁਸੀਂ ਆਪ ਹੀ ਲਾ ਲਓ ਵੀ ਜ਼ਿਆਦਾ ਨਹੀਂ ਦਸ ਗੁਣਾ ਤਾਂ ਬੈੱਡ ਹੀ ਵੱਧ ਚੁੱਕਿਆ, ਲਗਭਗ ਨੌ ਗੁਣਾ ਜੀ।
ਹੂੰ
ਜੇ ਇੱਕ ਬੈੱਡ ਦੋ ਅਸੀਂ ਛੇ ਬੈੱਡ ਦੋ ਲੱਖ ਰੁਪਏ ਤੋਂ ਸਟਾਰਟ ਕੀਤਾ ਸੀ, ਅੱਜ ਸਾਡੇ ਕੋਲ ਪੰਦਰਾਂ ਵੀਹ ਲੱਖ ਰੁਪਏ ਦੇ ਤੱਕ ਗਡੋਈ ਹੋ ਚੁੱਕੀ ਹੈ ਜੀ।
ਗਡੋਏ ਹੋ ਚੁੱਕੇ ਨੇ।
ਹਾਂਜੀ,
ਬਿਲਕੁਲ ਜੀ ਬਿਲਕੁਲ। ਤੁਸੀਂ ਸਾਨੂੰ ਅਹ ਦਿਖਾਓ ਜਿਹੜੇ ਹੋਰ ਵੀ ਦਿਖਾਓ ਜਿਹੜੇ ਇਹਦੇ ਪਾਰਟਸ ਨੇ, ਮਤਲਬ ਅਲੱਗ-ਅਲੱਗ, ਜਿਵੇਂ ਹੁਣ ਇਹ ਗੰਡੋਏ ਤੇ ਤਿਆਰ ਖਾਦ ਹੋ ਚੁੱਕੀ ਹੈਗੀ ਹੈ, ਇਹਦੇ ਤੋਂ ਬਾਅਦ ਜਿਹੜਾ ਅਗਲਾ ਸਟੈਪ ਕੀ ਹੈਗਾ? ਇਹ ਜਿਹੜੀ ਖਾਦ ਤਿਆਰ ਤੁਸੀਂ ਕਰ ਲੈਂਦੇ ਹੋ, ਇਹਨੂੰ ਤੁਸੀਂ ਕਿਸ ਤਰ੍ਹਾਂ ਇਹ- ਇਹਦੇ ਤੋਂ ਉਤਾਰਦੇ ਹੋ, ਕੀ ਕਰਦੇ ਹੋ?
ਇਹ ਵੀਰ ਜੀ ਅਸੀਂ ਇਹਨੂੰ ਇਸ ਤਰ੍ਹਾਂ ਉੱਪਰੋਂ ਪਰਾਲੀ ਉਤਾਰ ਦਈਦੀ ਹੈ। ਪਰਾਲੀ ਉਤਾਰਨ ਦੇ ਬਾਅਦ ਆਪਾਂ ਜਿਵੇਂ ਲੋਹੇ ਦੇ ਤਰੰਗਲੀ ਵਗੈਰਾ ਪੰਜਾ ਹੁੰਦਾ ਜੀ, ਉਹਦੇ ਨਾਲ ਇਹਨੂੰ ਉੱਪਰੋਂ ਫਰੋਲ ਦੇਈਦਾ ਜੀ।
ਹੂੰ ਰੋਲ ਦਾ।
ਫਰੋਲਣ ਦਾ ਕਾਰਨ ਇੱਕ ਥੋੜੀ ਜਿਹੀ ਨਮੀ ਵੱਧ ਘੱਟ ਹੋਊਗੀ, ਐਡਜਸਟ ਹੋ ਜਾਂਦੀ। ਇੱਕ ਜਿਹੜੇ ਗੜੋਏ ਉੱਪਰ ਹੁੰਦੇ ਆ ਨਾ ਜੀ, ਉਹ ਗੜੋਏ ਸਾਰੇ ਇਹਦੇ ਥੱਲੇ ਚਲੇ ਜਾਂਦੇ ਆ ਜੀ।
ਤੇ ਗੰਡੋਏ ਨੂੰ ਮਰਨ ਤੋਂ ਜਿਹੜਾ ਬਚਾਉਣ ਵਾਸਤੇ ਕੀ ਕੀਤਾ ਜਾ ਸਕਦਾ? ਜਿਵੇਂ ਹੁਣ ਉੱਪਰੋਂ ਬਹੁਤ ਮਤਲਬ ਧੁੱਪ ਧੁੱਪ ਦੀ ਧੁੱਪ ਪੈ ਰਹੀ ਹੈਗੀ ਆ, ਕੋਈ ਇਹਦੇ ਉੱਤੇ ਜਿਵੇਂ ਕੋਈ ਸ਼ੈੱਡ ਵਗੈਰਾ ਜਾਂ ਕੋਈ ਉਸ ਤਰ੍ਹਾਂ ਦਾ ਕੋਈ
ਵੇਖੋ, ਸ਼ੈੱਡ ਵੀ ਆਪਾਂ ਕਰ ਸਕਦੇ ਹਾਂ, ਜਾਂ ਤੁਸੀਂ ਜਿਹੜਾ ਪਾਣੀ ਹੈਗਾ ਦੋ ਟਾਈਮ ਤੇ ਮੈਨੂੰ ਪਾਣੀ ਪ੍ਰੋਪਰ ਪਾ ਦਿਓ ਤੇ ਇਹਨਾਂ ਦਾ ਮੋਇਸਚਰ ਜਿਹੜਾ ਸਹੀ ਰਹਿੰਦਾ ਹੈਗਾ ਜੀ।
ਮੋਇਸਚਰ ਸਹੀ ਰਹਿੰਦਾ।
ਅਸੀਂ ਤੁਹਾਨੂੰ ਦਿਖਾ ਵੀ ਸਕਦੇ ਹਾਂ ਇਸ ਸਾਈਡ ਤੇ ਅਸੀਂ ਕੱਲ ਹੀ ਅਜੇ ਖਾਦ ਜਿਹੜੀ ਉਤਾਰ ਕੇ ਰੱਖੀ ਹੋਈ ਹੈ ਤੇ ਸ਼ੈੱਡ ਦੇ ਅੰਦਰ ਚਲੋ ਥੋੜੀ ਖਾਦ ਸਾਡੀ ਘੱਟ ਤੇ ਉਹ ਨਾਲ ਦੀ ਨਾਲ ਹੀ ਸੇਲ ਹੋਈ ਜਾਂਦੀ ਹੈ।
ਹੂੰ ਹੂੰ
ਇਹ ਤੁਸੀਂ ਦੇਖ ਸਕਦੇ ਹੋ ਜਿਹੜੀ ਖਾਦ ਹੈ ਉਤਾਰੀ ਹੋਈ ਹੈ, ਇਹਦੇ ਵਿੱਚੋਂ ਕੋਈ ਵੀ ਸਮੈਲ ਵਗੈਰਾ ਕੁਛ ਨਹੀਂ ਆਊਗੀ। ਅਜੇ ਚਲੋ ਇਹਦੀ ਛਨਾਈ ਕਰਨ ਵਾਲੀ ਤਾਂ ਹੀ ਥੋੜਾ ਜਿਹਾ ਪਰਾਲੀ ਵਗੈਰਾ ਜਾਂ ਕੱਖ ਦਿਖ ਰਿਹਾ, ਤੇ ਅਸੀਂ ਸਾਡੇ ਕੋਲ ਛਾਨਣਾ ਵਗੈਰਾ ਪ੍ਰੋਪਰ ਅਸੀਂ ਛਾਣ ਕੇ ਜਿਹੜਾ ਅਸੀਂ ਉਹਨੂੰ ਦਿੰਦੇ ਹੈਗੇ ਆ ਜੀ ਖਾਦ ਨੂੰ।
ਠੀਕ ਹੈ ਜੀ। ਤੇ ਇਹ ਜਿਹੜੇ ਖਾਦ ਤੁਸੀਂ ਉਤਾਰ ਰਹੇ ਹੋ ਤੇ ਇਹਦੇ ਵਿੱਚ ਗੰਡੋਆ ਨਹੀਂ ਆਉਂਦਾ ਜੀ ਮਤਲਬ ਚੋਂ?
ਗੜੋਵਾ ਦੇਖੋ ਜੀ, ਇਹਦੇ ਵਿੱਚ ਕੋਈ ਪੰਜ ਦਸ ਪਰਸੈਂਟ ਤਾਂ ਆ ਹੀ ਜਾਂਦਾ ਹੈ ਜੀ।
ਠੀਕ ਹੈ ਜੀ।
ਇਹਨਾਂ ਕੋਈ ਵੀ ਆਪਾਂ ਕੰਮ ਕਰਦੇ ਉਹਦੇ ਵਿੱਚ ਥੋੜਾ ਬਹੁਤਾ ਨਫਾ ਨੁਕਸਾਨ ਤਾਂ ਹੁੰਦਾ ਹੀ ਹੈ ਜੀ।
ਤੇ ਤੁਸੀਂ ਆਹ ਜਿਹੜੀ ਹੁਣ ਤੁਸੀਂ ਇਹ ਬੋਰੀਆਂ ਜਿਹੜੀਆਂ ਹੈਗੀਆਂ, ਇਹ ਇਹ ਤਿਆਰ ਖਾਦ ਆ ਜੀ ਜਿਹੜੀ ਜਿਹਦੀ ਕੀਤੀ,
ਹਾਂਜੀ, ਇਹ ਸਾਰੀ ਖਾਦ ਸਾਡੇ ਕੋਲ ਤਿਆਰ ਹੈਗੀ ਹੈ ਜੀ। ਅਸੀਂ ਆਪਣੇ ਥੈਲੇ ਵੀ ਜਿਹੜੇ ਉਹ ਪ੍ਰਿੰਟ ਕਰਾਏ ਹੋਏ ਆ, ਉਹਦੇ ਚ ਮੰਨ ਲਓ ਜਿਵੇਂ ਅਸੀਂ ਪੰਜ ਕਿਲੋ ਦਸ ਕਿਲੋ ਦੀ ਥੈਲੀ ਵਗੈਰਾ ਹੈਗੀ, ਅਸੀਂ ਉਹ ਵੀ ਸੇਲ ਕਰਦੇ ਹੈਗੇ ਜੀ।
ਇਹ ਜਿਹੜੀ ਕਿੰਨੇ ਕੇ ਮਾਰਕੀਟ ਦੇ ਵਿੱਚ ਕੀ ਰੇਟ ਹੈ ਕੀ ਹੈਗੀ ਜੀ?
ਮਾਰਕੀਟ 'ਚ ਵੇਖੋ ਜੀ, ਜਿਹੜੀ ਛੋਟੀ ਪੈਕਿੰਗ ਹੈਗੀ ਉਹ ਵੀਹ ਕੁ ਰੁਪਏ ਕਿਲੋ ਵਿਕ ਜਾਂਦੀ ਹੈ, ਜਿਹੜੀ ਆਪਣੀ ਦੂਸਰੀ ਦੂਸਰੀ ਪੈਕਿੰਗ ਬਲਕ ਦੇ ਵਿੱਚ ਬਾਰਾਂ ਤੋਂ ਪੰਦਰਾਂ ਰੁਪਏ ਦੇ ਵਿੱਚ ਵਿੱਚ ਵੀ ਬਾਜ਼ਾਰ 'ਚ ਚਲੇ ਜਾਂਦੀ ਹੈ ਜੀ।
ਹੂੰ ਹੂੰ ਇਹ ਜਿਹੜੀ ਹੁਣ Vermicompost ਖਾਦ ਜਿਹੜੀ ਹੈਗੀ ਆ ਗੰਡੋਆ ਤੋਂ ਤਿਆਰ ਕੀਤੀ ਗਈ ਹੈਗੀ ਆ, ਇਹ ਕਿਹੜੀਆਂ ਕਿਹੜੀਆਂ ਫਸਲਾਂ ਨੂੰ ਜਿਹੜੀ ਹੈਗੀ ਆ ਪਾ ਸਕਦੇ ਆ?
ਭਾਜੀ ਆਪਾਂ ਹਰ ਫਸਲ ਨੂੰ ਪਾ ਸਕਦੇ, ਜਿਹੜੀ ਵੀ ਆਪਣੀ ਜ਼ਮੀਨ ਹੋਊਗੀ ਨਾ, ਕਿਤੇ ਵੀ ਜਿੱਥੇ ਜ਼ਮੀਨ, ਹਰ ਜ਼ਮੀਨ ਦੇ ਵਿੱਚ ਹੀ ਇਹ ਫਾਇਦੇਮੰਦ ਹੈਗੀ ਜੀ।
ਇਹਦਾ ਕਿੰਨਾ ਕੁ ਲੰਮਾ ਜਿਹੜਾ ਜਿਵੇਂ ਲੋਕੀ ਖਾਦ ਯੂਰੀਆ ਪਾਉਂਦੇ ਆ, ਡਾਈ ਪਾਉਂਦੇ ਆ ਜਾਂ ਹੋਰ ਕੋਈ ਲੋਹਾ ਜ਼ਿੰਕ ਵਗੈਰਾ ਯੂਜ਼ ਕਰਦੇ ਆ, ਉਹ ਉਹਦੇ ਨਾਲੋਂ ਕਿੰਨਾ ਕੁ ਵੱਧ ਮਤਲਬ ਅਸਰ ਕਰ ਰੱਖਦੀ?
ਭਾਜੀ ਇਹਦਾ ਲੌਂਗ ਟਾਈਮ ਅਸਰ ਰਹਿੰਦਾ ਹੈ, ਥੋੜਾ ਜਿਹਾ ਸਲੋ ਅਸਰ ਕਰਦੀ ਹੈ। ਜਿਵੇਂ ਆਪਾਂ ਕੋਈ ਵੀ ਆਪਾਂ ਕੈਮੀਕਲ ਵਾਲੀ ਖਾਦ ਯੂਜ਼ ਕਰ ਲੈਂਦੇ ਆ, ਉਹ ਯਕਦਮ ਅਸਰ ਕਰਦੀ ਹੈ, ਥੋੜਾ ਸਲੋ ਕਰਦੀ, ਪਰ ਇਹਦਾ ਜਿਹੜਾ ਅਸਰ ਹੁੰਦਾ ਲੌਂਗ ਟਾਈਮ ਰਹਿੰਦਾ ਜੀ। ਘੱਟੋ ਘੱਟ ਛੇ ਮਹੀਨੇ ਤੋਂ ਨੌਂ ਮਹੀਨੇ ਤੱਕ ਇਹਦਾ ਜਿਹੜਾ ਅਸਰ ਹੈਗਾ ਉਹ ਜ਼ਮੀਨ ਦੇ ਵਿੱਚ ਰਹਿੰਦਾ ਹੈ ਜੀ।
ਤੇ ਇਹਨੂੰ ਫਿਰ ਤਿਆਰ ਕਰਨ ਵਾਸਤੇ ਜਿਹੜੀ ਤੁਸੀਂ ਇਹ ਮਸ਼ੀਨ ਲਗਾਈ ਗਈ ਹੈਗੀ, ਇਹਦਾ ਕੀ ਕੰਮ ਹੈਗਾ, ਇਹ ਕਿਸ ਤਰ੍ਹਾਂ ਇਹ ਕੰਮ ਵਰਕ ਕਰਦੀ ਹੈ?
ਭਾਜੀ ਜਿਹੜੀ ਮਸ਼ੀਨ ਹੈਗੀ ਹੈ, ਤੁਸੀਂ ਆਪਾਂ ਇਹਨੂੰ ਅਸੀਂ ਖਾਦ ਜਿਹੜੀ ਹੈਗੀ ਹੈ ਉਹਨੂੰ ਉੱਪਰ ਅਸੀਂ ਛਨਾਈ ਇਹਦੇ ਨਾਲ ਅਸੀਂ ਕਰਦੇ ਹਾਂ।
ਹੂੰ ਹੂੰ
ਤੁਸੀਂ ਦੇਖ ਸਕਦੇ ਹੋ ਅਸੀਂ ਆ ਮੋਟਰ ਲਾਈ ਹੋਈ ਦੋ ਦੀ। ਇੱਕ ਅਸੀਂ ਹੋਰ ਬੜਾ ਵਧੀਆ ਜੁਗਾੜ ਜਿਹੜਾ ਪੁਰਾਣੇ ਸਮਿਆਂ ਦੇ ਵਿੱਚ ਪਹਿਲਾਂ ਲੋਕ, ਤੁਹਾਨੂੰ ਸ਼ਾਇਦ ਯਾਦ ਹੋਊ ਜੋਸਨ ਸਾਹਿਬ, ਆਪਣੇ ਵਿੱਚ ਨਲਕਿਆਂ ਦੇ ਉੱਪਰ ਲਾ ਦਿੰਦੇ ਸੀ, ਨਲਕਾ ਲਾ ਦਿੰਦੇ ਸੀ, ਉਹ ਗੇਅਰ ਬਕਸ ਲਾ ਦਿੰਦੇ।
ਹਾਂ ਹਾਂ, ਉਹ ਗੇਅਰ ਵਸਲਾ।
ਇਹ ਅਸੀਂ ਪੁਰਾਣਾ ਹੀ ਕਿਤੋਂ ਲੱਭ ਕੇ ਗੇਅਰ ਬਕਸ ਲਾਇਆ ਹੈ ਜੀ, ਇਹ ਅਸੀਂ ਆਪ ਹੀ ਤਿਆਰ ਕੀਤੀ।
ਅੱਛਾ ਜੀ।
ਇਹਦੇ ਨਾਲ ਥੋੜਾ ਜਿਹਾ ਲੇਬਰ ਨੂੰ ਵੀ ਸੌਖਾ ਰਹਿੰਦਾ ਕੰਮ ਕਰਨਾ। ਇਹ ਜਿਹੜੀ ਮਸ਼ੀਨ ਹੈ ਸਾਡੀ ਪੰਦਰਾਂ ਤੋਂ ਵੀਹ ਕੁਇੰਟਲ ਖਾਦ ਜਿਹੜੀ ਇੱਕ ਦਿਨ 'ਚ ਛਾਣ ਦਿੰਦੀ ਹੈ, ਉਹਦੇ ਨਾਲ ਜਿਹੜੀ ਲੇਬਰ ਕਾਸਟ ਵੀ ਘੱਟ ਹੋ ਜਾਂਦੀ ਹੈ ਜੀ।
ਤੇ ਮਾਰਕੀਟ ਦੇ ਵਿੱਚ ਤੁਸੀਂ ਜਿਹੜੀ ਹੈਗੀ ਖਾਦ ਤਿਆਰ ਕੀਤੀ ਹੈਗੀ ਆ, ਮਤਲਬ ਪੰਜ ਕਿਲੋ ਥੈਲੀ ਜਾਂ ਦਸ ਕਿਲੋ ਦੀ ਹੈ, ਕਿੰਨੇ ਤੋਂ ਸਟਾਰਟ, ਮਤਲਬ ਕਿਲੋ ਤੋਂ, ਦੋ ਕਿਲੋ ਤੋਂ ਮਾਰਕੀਟ 'ਚ ਕਿੰਨੇ?
ਮਾਰਕੀਟ 'ਚ ਅਸੀਂ ਇਹ ਦੋ ਕਿਲੋ, ਪੰਜ ਕਿਲੋ, ਦਸ ਤੇ ਪੱਚੀ, ਪੰਜਾਹ ਕਿਲੋ, ਅਸੀਂ ਇਹ ਪੰਜ ਪੈਕਿੰਗ ਤਿਆਰ ਕਰਦੇ ਹਾਂ ਜੀ। ਜਿਸ ਤਰ੍ਹਾਂ ਗਾਹਕ ਨੂੰ ਲੋੜ ਹੁੰਦੀ ਉਸ ਹਿਸਾਬ ਨਾਲ ਉਹ ਸਾਡੇ ਕੋਲੋਂ ਮੰਗਵਾ ਲੈਂਦਾ ਜੀ।
ਪਹਿਲਾਂ ਤਾਂ ਜਿਹੜੇ ਆਪਣੇ ਸੀਗੇ ਰਿਸ਼ਤੇਦਾਰ ਕਹਿੰਦੇ ਸੀ ਵੀ ਮਤਲਬ ਗੋਬਰ 'ਚ ਸਾਡਾ ਜਿਹੜਾ ਨੌ
ਹਾਂ, ਰਿਸ਼ਤੇਦਾਰ ਮਜ਼ਾਕ ਕਰਦੇ ਸੀ।
ਮਜ਼ਾਕ ਕਰਦੇ ਸੀਗੇ ਵੀ ਹੱਥ ਮਾਰਦਾ। ਕਿੰਨੀ ਕੁ ਜਿਹੜੀ ਕਮਾਈ ਹੈਗੀ ਆ ਹੁਣ ਹੁਣ ਤੁਹਾਡੇ ਕੋਲ ਉਹ ਖਾਦ ਲੈ ਮੰਗਾਉਂਦੇ ਨੇ, ਲੈ ਕੇ ਜਾਂਦੇ ਨੇ, ਕਿੰਨੀ ਕੁ ਜਿਹੜੀ ਕਮਾਈ ਮਤਲਬ ਇਹ ਤੋਂ ਹੋ ਜਾਂਦੀ ਹੈ ਜੀ?
ਹਾਂਜੀ ਭਾਜੀ, ਉਹ ਤਕਰੀਬਨ ਭਾਜੀ ਕਮਾਈ ਤੁਸੀਂ ਇਹ ਦੇਖ ਲਓ, ਇਹ ਸਹਾਇਕ ਧੰਦਾ, ਮੰਨ ਲਓ ਆਪਣੇ ਕੋਲ ਕੋਈ ਦਸ ਕਿੱਲੇ ਜ਼ਮੀਨ ਹੈ, ਜੇ ਆਪਾਂ ਨਾਲ ਇਹਦਾ ਬਿਜ਼ਨਸ ਸ਼ੁਰੂ ਕਰਦੇ ਹਾਂ, ਚਾਰਾਂ ਪੰਜਾਂ ਕਿੱਲਿਆਂ ਜਿੰਨੀ ਆਪਾਂ ਨੂੰ ਸਾਲ ਦੀ ਇਹ ਆਮਦਨ ਦੇ ਦਿੰਦਾ।
ਆਮਦਨ ਦੇ ਜਾਂਦੀ ਹੈ।
ਅਜੇ ਸਾਡੇ ਕੋਲ ਬੈੱਡ ਘੱਟ ਹੈ, ਜਿਵੇਂ ਜਿਵੇਂ ਅਸੀਂ ਬੈੱਡ ਵਧਾਈ ਜਾਵਾਂਗੇ ਉਨੀ ਉਨੀ ਮੈਨੂਫੈਕਚਰ ਖਾਦ ਜ਼ਿਆਦਾ ਤਿਆਰ ਹੋਣ। ਤੁਸੀਂ ਦੇਖ ਹੀ ਸਕਦੇ ਹੋ ਸਾਡੇ ਕੋਲ ਸਟਾਕ ਬਿਲਕੁਲ ਨਿਲ ਹੈ ਜੀ, ਵੀ ਅੱਜ ਦੀ ਡੇਟ 'ਚ ਸਾਡੇ ਕੋਲ ਸਟਾਕ ਨਿਲ ਹੋ ਚੁੱਕਾ। ਜਿੰਨਾ ਇਹ ਬੈੱਡ ਜ਼ਿਆਦਾ ਹੋਣਗੇ ਉਨੀ ਖਾਦ ਜ਼ਿਆਦਾ ਤਿਆਰ ਹੋਊਗੀ, ਉਹਨਾਂ ਤੁਹਾਡਾ ਜਿਹੜੀ ਸੇ
ਕਿੰਨੀ ਕੁ ਮਾਰਕੀਟ 'ਚ ਮੰਗ ਕਿੰਨੀ ਕੁ ਹੈਗੀ ਖਾਦ ਦੀ?
ਭਾਜੀ ਅੱਜ ਦੀ ਡੇਟ 'ਚ ਮਾਰਕੀਟਿੰਗ ਦੇ ਵਿੱਚ ਤੁਸੀਂ ਲਾ ਲਓ ਵੀ ਅੱਗੇ ਨਾਲੋਂ ਪੰਜਾਹ ਪਰਸੈਂਟ ਲੋਕਾਂ ਨੂੰ ਇਸ ਚੀਜ਼ ਬਾਰੇ ਨੌਲੇਜ ਹੋ ਚੁੱਕੀ ਹੈ।
ਤੇ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਲਗਾਤਾਰ ਬਾਹਰ ਨੂੰ ਭੱਜ ਰਹੀ ਹੈਗੀ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਨੌਜਵਾਨ ਪੀੜ੍ਹੀ ਵੇਖੋ ਜੀ, ਵੇਖੋ ਵੇਖੀ ਜਾ ਰਹੇ ਆ। ਸਾਡੇ ਵੀ ਪਰਿਵਾਰ ਦੇ ਵਿੱਚੋਂ ਕਾਫੀ ਮੈਂਬਰ, ਕਈ ਮੇਰੇ ਵੀਰ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ, ਮੈਨੂੰ ਵੀ ਸਵਾਲ ਕਰਨਗੇ ਵੀ ਤੁਹਾਡੇ ਆਪਦੇ ਪਰਿਵਾਰਕ ਮੈਂਬਰ ਵੀ ਬਾਹਰ ਗਏ ਹੋਏ ਆ, ਤੁਸੀਂ ਦੂਜਿਆਂ ਨੂੰ ਗਾਈਡ ਕਰ ਰਹੇ ਹੋ। ਮੈਂ ਤਾਂ ਆਪਦੇ ਭਰਾਵਾਂ ਨੂੰ ਵੀ ਕਿਹਾ ਸੀ ਵੀ ਆਪਣੇ ਕੋਲ ਸਾਰਾ ਕੁਝ ਹੈਗਾ, ਆਪਾਂ ਕੋਈ ਸਹਾਇਕ ਧੰਦੇ ਅਪਣਾਈਏ।
ਹੂੰ
ਮੰਨ ਲਓ ਜਿਵੇਂ ਗਡੋਏ ਖਾਦ ਦਾ ਸਹਾਇਕ ਧੰਦਾ, ਅੱਜ ਕੱਲ੍ਹ ਬੱਕਰੀ ਫਾਰਮ ਤੁਸੀਂ ਕਰ ਲਓ, ਮੱਝਾਂ ਦਾ ਕਰ ਲਓ, ਨਾਲ ਅੱਜ ਕੱਲ੍ਹ ਮੁਰਗੀ ਫਾਰਮ ਕਰ ਰਹੇ, ਬੜੇ ਸਹਾਇਕ ਧੰਦੇ ਹੈਗੇ ਆ। ਤੇ ਆਪਣੇ ਪੰਜਾਬੀ ਨੌਜਵਾਨਾਂ ਨੂੰ ਅਪੀਲ ਹੈਗੀ ਹੈ ਵੀ ਇੱਥੇ ਰਹਿ ਕੇ ਆਪਾਂ ਬੜੇ ਸਹਾਇਕ ਧੰਦੇ ਹੈਗੇ, ਜੇ ਆਪਾਂ ਉਹਨੂੰ ਮਿਹਨਤ ਨਾਲ ਕਰੀਏ ਤੇ ਇੱਥੇ ਵੀ ਸਾਰਾ ਕੁਝ ਹੈਗਾ, ਕੋਈ ਬਾਹਰ ਆਪਾਂ ਨੂੰ ਭੱਜਣ ਦੀ ਲੋੜ ਨਹੀਂ ਹੈਗੀ।
ਬਿਲਕੁਲ ਜੀ, ਵੀਰ ਨੇ ਇੱਥੇ ਹੀ ਜਿਹੜਾ ਆਪਦਾ ਸਹਾਇਕ ਧੰਦਾ ਅਪਣਾਇਆ ਹੈਗਾ। ਗੰਡੋਇਆਂ ਤੋਂ ਜਿਹੜੀ Vermicompost ਤੇ ਖਾਦ ਜਿਹੜੀ ਉਹ ਤਿਆਰ ਕਰਦੇ ਨੇ, ਖਾਦ ਤਿਆਰ ਕਰਕੇ ਮਾਰਕੀਟ ਦੇ ਵਿੱਚ ਭੇਜਦੇ ਨੇ। ਇੱਥੋਂ ਹੀ ਜਿਹੜੇ ਉਹ ਖਾਦ ਤੋਂ ਲੱਖਾਂ ਰੁਪਈਆ ਜਿਹੜਾ ਹੈਗਾ ਉਹ ਅਮ, ਸਾਲ ਦਾ ਕਮਾ ਲੈਂਦੇ ਨੇ। ਲੋਕ ਜਿਹੜੇ ਹੈਗੇ ਆ, ਨੌਜਵਾਨ ਹੈਗੇ ਆ, ਉਹ ਬਾਹਰ ਨੂੰ ਭੱਜ ਰਹੇ ਨੇ। ਇਹ ਵੀਰ ਦੇ ਕੋਲ ਪੈਂਤੀ ਏਕੜ ਜਿਹੜੀ ਆਪਦੀ ਮਾਲਕੀ ਜ਼ਮੀਨ ਹੈਗੀ ਆ, ਪਿੰਡ ਦੀ ਸਰਪੰਚੀ ਵੀ ਕੀਤੀ ਹੈਗੀ ਆ ਤੇ ਨੌਜਵਾਨਾਂ ਨੂੰ ਜਿਹੜੀ ਇਹ ਸੇਧ ਵੀ ਦਿੰਦੇ ਨੇ, ਕਿਉਂਕਿ ਨੌਜਵਾਨਾਂ ਨੂੰ ਇਹਨਾਂ ਤੋਂ ਸੇਧ ਵੀ ਲੈਣੀ ਚਾਹੀਦੀ ਹੈ ਕਿ ਤਾਂ ਜੋ ਮਤਲਬ ਆਪਦੇ ਉਹ ਸਹਾਇਕ ਇੱਥੇ ਰਹਿ ਕੇ Punjab ਦੇ ਵਿੱਚ ਆਪਦੀ ਧਰਤੀ ਮਾਂ ਦੀ ਸੇਵਾ ਕਰ ਸਕਣ, Punjab ਦੇ ਵਿੱਚ ਰਹਿ ਕੇ ਜਿਹੜੇ ਸਹਾਇਕ ਧੰਦੇ ਅਪਣਾ ਸਕਣ। ਇਹਨਾਂ ਤੋਂ ਜਿਹੜੀ ਸੇਧ ਸੇਧ ਲੈ ਕੇ ਜਿਹੜੇ ਨੌਜਵਾਨ ਹੈਗੇ ਆ ਉਹ ਆਪਣਾ ਸਹਾਇਕ ਧੰਦਾ ਅਪਣਾ ਕੇ ਇੱਥੇ ਹੀ ਜਿਹੜਾ ਆਪਦੀ ਦੇਸ਼ ਦੀ ਅਤੇ ਆਪਦੇ ਜਿਹੜੇ ਪਰਿਵਾਰ ਨੂੰ ਪਾਲਣ ਦੀ ਸੇਵਾ ਕਰ ਸਕਦੇ ਨੇ। Firozpur ਤੋਂ ਬਲਬੀਰ ਸਿੰਘ ਜੋਸਨ ਦੀ report, Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।